ਤੇ ਆਪਾਂ ਜੀ ਅਨੰਦਪੁਰ ਸਾਹਿਬ ਤੋਂ ਰੂਪਨਗਰ ਪਹੁੰਚ ਗਏ ਆ ਜੀ, ਤੇ ਆਪਾਂ ਨੈਸ਼ਨਲ ਹਾਈਵੇ ਦੋ ਸੌ ਪੰਜ ਤੇ ਖੜੇ ਆ ਜੀ। ਇਧਰੋਂ ਆਏ ਸੀ ਆਪਾਂ, ਤੇ ਆਪਾਂ ਇੱਥੋਂ ਰਹਿ ਗਿਆ ਦੋ ਕਿਲੋਮੀਟਰ ਅੱਗੇ ਰੂਪਨਗਰ, ਤੇ ਆਪਾਂ ਜਾਣਾ ਚਮਕੌਰ ਸਾਹਿਬ। ਤੇ ਚੱਲਦੇ ਆ ਇੱਥੋਂ ਦਸ ਕਿਲੋਮੀਟਰ ਚਮਕੌਰ ਸਾਹਿਬ ਆ ਜੀ। ਤੇ ਆਪਾਂ ਪਹੁੰਚ ਗਏ ਇਸ ਥਾਂ ਤੇ, ਚਮਕੌਰ ਸਾਹਿਬ ਤੋਂ ਸੱਤ ਕਿਲੋਮੀਟਰ ਪਿੱਛੇ। ਆ ਸ਼ੈੱਡ ਦੇ ਆਪਾਂ ਖੜਾ, ਮੀਂਹ ਪੈਣ ਕਰਕੇ ਆਪਾਂ ਥੋੜਾ ਟਾਈਮ ਸ਼ੈੱਡ ਥੱਲੇ ਰੋਕ ਕੇ, ਤੇ ਆਪਣਾ ਸਾਈਕਲ ਖੜਾ ਤੇ ਉਹ ਆਪਣਾ ਬੈਗ ਪਿਆ ਕੁਰਸੀਆਂ ਤੇ। ਤੇ ਇੱਧਰ ਭਗਵੰਤ ਮਾਨ ਨੇ ਆਉਣਾ, ਤੇ ਇਸ ਕਰਕੇ ਪੁਲਿਸ ਲੱਗੀ ਵੀ ਇੱਧਰ ਖੜੀ ਵੀ ਸੀ, ਚਲੇ ਗਏ। ਇਸ ਰੂਟ ਤੋਂ ਲੰਘਣਾ ਭਗਵੰਤ ਮਾਨ ਨੇ, ਇੱਧਰ ਨੂੰ ਜਾਣਾ। ਸਵਾਗਤ ਆ ਤੁਹਾਡਾ ਇੱਕ ਨਵੀਂ ਸਵੇਰ 'ਚ। ਤੇ ਆਪਾਂ ਪਹੁੰਚ ਗਏ ਸੀ ਰਾਤੀ ਚਮਕੌਰ ਸਾਹਿਬ, ਗੁਰਦੁਆਰਾ ਤਾੜੀ ਸਾਹਿਬ। ਆ ਗੁਰਦੁਆਰੇ ਦਾ ਕੰਮ ਚੱਲ ਰਿਹਾ ਦਰਬਾਰ ਸਾਹਿਬ ਜੀ ਦਾ, ਤੇ ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਿਆ ਗਿਆ ਪ੍ਰਕਾਸ਼। ਤੇ ਆਪਾਂ ਇਹਨੂੰ ਚੱਲਦੇ ਹਾਂ। ਤੇ ਆ ਜੀ ਮੇਨ ਮਾਰਕੀਟ ਆ ਚਮਕੌਰ ਸਾਹਿਬ ਗੁਰਦੁਆਰੇ ਨੂੰ ਸਟਰੀਟ ਜਾਂਦੀ। ਤੇ ਆਪਾਂ ਕਤਲਗੜ੍ਹ ਸਾਹਿਬ ਗੁਰਦੁਆਰੇ ਨੂੰ ਦਰਸ਼ਨ ਕਰਨ ਜਾ ਰਹੇ ਹਾਂ, ਗੜੀ ਸਾਹਿਬ ਤੇ ਕਤਲਗੜ੍ਹ ਸਾਹਿਬ। ਤੇ ਆ ਬਾਬੇ ਵੀ ਤੁਰੇ ਜਾਂਦੇ ਉਧਰ। ਤੇ ਆਪਾਂ ਆ ਗਏ ਜੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਚ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਆ ਗੁਰਦੁਆਰੇ ਵਾਲੀ ਸਾਈਡ ਕੰਮ ਚੱਲ ਰਿਹਾ ਗੁਰਦੁਆਰੇ 'ਚ, ਤੇ ਆਪਾਂ ਜਾਣਾ ਇੱਧਰ ਨੂੰ। ਆ ਗਏ ਜੀ ਸ਼੍ਰੀ ਗੁਰਦੁਆਰਾ ਕੱਚੀ ਗੜੀ ਸਾਹਿਬ। ਤਾਂ ਸਾਹਮਣੇ ਗੁਰਦੁਆਰਾ ਆਪਣੇ।
ਤੇ ਆਪਾਂ ਗੁਰਦੁਆਰੇ ਆ ਗਏ ਜੀ, ਦਮਦਮਾ ਸਾਹਿਬ, ਚਮਕੌਰ ਸਾਹਿਬ। ਤੇ ਆਪਾਂ ਜੀ ਝਾੜ ਸਾਹਿਬ ਗੁਰਦੁਆਰੇ 'ਚ। ਗੁਰਦੁਆਰਾ ਸ੍ਰੀ ਕੰਗਾ ਸਾਹਿਬ ਪੁਆਤ ਪਹੁੰਚ ਗਏ ਬਾਬਾ ਜੀ ਕੋਲੇ। ਇੱਥੇ ਦਸਵੇਂ ਪਾਤਸ਼ਾਹ ਜੀ ਗੁਰਦੁਆਰਾ ਇਸ ਜਗ੍ਹਾ ਤੇ ਆਏ ਸੀ। ਵਾਹਿਗੁਰੂ।
ਆਪਾਂ ਚੱਲ ਕੇ ਆ ਗਏ ਜੀ ਗੁਰਦੁਆਰਾ ਮਾਛੀਵਾੜੇ ਤੇ ਦਸਵੇਂ ਪਾਤਸ਼ਾਹ ਜੀ ਜੰਗਲਾਂ 'ਚ ਖੂਹ ਦੇ ਕੰਢੇ ਸਿਰਹਾਣੇ ਲਾ ਕੇ ਆਰਾਮ ਕੀਤਾ ਸੀ। ਤੇ ਆ ਸੁਬਾਹ ਦਾ ਟਾਈਮ ਹੀ ਆਪਾਂ ਖੜੇ ਆ ਮਾਛੀਵਾੜੇ, ਤਾਂ ਪਿੱਛੇ ਸਾਰੇ ਮਾਛੀਵਾੜੇ ਦੇ ਜੰਗਲ, ਜਿੱਥੇ ਦਸਵੇਂ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ 'ਚ ਰਹੇ ਸੀ, ਰਾਤ ਕੱਟੀ ਸੀ। ਇਹ ਉਹ ਜਗ੍ਹਾ, ਸਾਹਮਣੇ ਗੁਰਦੁਆਰਾ, ਇਹ ਜਗ੍ਹਾ ਗੁਰਦੁਆਰਾ ਬਣਿਆ ਜਿੱਥੇ ਇੱਥੇ ਖੂਹ ਦੀ ਟਿੰਡ ਦੇ ਕੋਲ ਸਿਰਹਾਣਾ ਲਾ ਕੇ ਬੈਠੇ ਸੀ ਸੱਚੇ ਪਾਤਸ਼ਾਹ ਜੀ।